ਆਹ ਰੇਤ ਦੋਸਤੋ ਜਿਹੜੀ ਦਰਿਆ 'ਚ ਆਈ ਹੈ ਨਾ, ਉਹ ਵਾਲੀ, ਤੇ ਇਹ ਵੀਰ ਲੈ ਕੇ ਆਇਆ। ਕੀ ਨਾਮ ਵੀਰੇ ਤੇਰਾ?
ਮੰਗਲ ਸਿੰਘ।
ਮੰਗਲ ਸਿੰਘ ਹੈ। ਪਿੰਡ ਕਿਹੜਾ ਜੀ?
ਦੋਨਾ ਨਾਨਕਾ।
ਅੱਛਾ, ਦੋਨਾ ਨਾਨਕਾ।
ਹਾਂਜੀ ਹਾਂਜੀ।
ਤੇ ਉਸੇ ਪਿੰਡ ਦਾ ਜਿੱਥੋਂ ਲੈ ਕੇ ਆਏ?
ਹਾਂਜੀ ਹਾਂਜੀ।
ਆਪਦੇ ਖੇਤ ਚੋਂ?
ਹਾਂਜੀ ਹਾਂਜੀ, ਆਪਦੇ ਖੇਤ।
ਅੱਛਾ ਅੱਛਾ, ਕੀ ਰੇਟ ਪੈਂਦੀ ਪਈ ਹੈ?
ਇਹ ਰੇਤ ਪੈਂਦੀ ਪਈ ਪੰਜ ਪੰਦਰਾਂ ਸੌ ਤੋਂ ਭਰਾਈ ਪੈਂਦੀ ਪਈ।
ਪੰਦਰਾਂ ਸੌ ਭਰਾਈ ਪੈਂਦੀ ਪਈ।
ਹਾਂਜੀ।
ਤੇ ਕਿੰਨੇ ਚ ਟਰਾਲੀ ਕਿੰਨੇ ਚ ਸਿੱਟਦੇ ਹੋ?
ਟਰੈਲੀ ਸ਼ਹਿਰ ਤਿੰਨ ਹਜ਼ਾਰ ਚ।
ਤਿੰਨ ਹਜ਼ਾਰ ਚ?
ਹਾਂਜੀ।
FAZILKA ਸਿੱਟਦੇ ਹੈਗੇ ਹੋ?
ਹਾਂਜੀ ਹਾਂਜੀ।
ਤੇ ਜੇ ਕੋਈ ਛਟਾਣਾ ਚਾਹਵੇ ਤਾਂ ਫਿਰ?
ਸਿੱਟ ਦਿਆਂਗੇ।
ਕੀ ਨੰਬਰ ਕੀ ਹੈ, ਬੋਲਦੇ ਫਿਰ।
ਚੁਰਾਨਵੇਂ ਛੇ ਉਣੰਜਾ।
ਚੁਰਾਨਵੇਂ ਛੇ ਉਣੰਜਾ।
ਛਪੰਜਾ ਤਿੰਨ ਬਾਈ।
ਅੱਛਾ, ਛਪੰਜਾ ਤਿੰਨ ਬਾਈ।
ਬਾਈ।
ਇਸ ਨੰਬਰ ਤੇ ਸੰਪਰਕ ਕਰ ਲੈਣ। ਕੀ ਨਾਂ ਦੱਸਿਆ ਸੀਗਾ?
ਮੰਗਲ ਸਿੰਘ।
ਮੰਗਲ ਸਿੰਘ। ਤੇ ਰੇਤ ਵਧੀਆ ਹੈਗੀ ਹੈ?
ਵਧੀਆ ਵਧੀਆ ਰੇਤ।
ਮਤਲਬ ਚਨਾਈ ਚਨਾਈ ਚਨੂਈ 'ਚ ਵਧੀਆ ਕੰਮ ਆਉਂਦੀ ਹੈ।
ਦੇਖ ਸਕਦੇ। ਵਧੀਆ ਚੱਲੇਗੀ।
ਇਹ ਇਹ ਕਿੰਨੇ ਮਤਲਬ ਕਿ- ਕਿੰਨੇ ਕੇ ਏਰੀਏ 'ਚ ਆਈ ਹੋਈ ਉੱਥੇ?
ਇਹ ਰੇਤ ਉੱਤੇ ਆਈ ਹੈ ਅੱਸੀ ਨੱਬੇ ਕਿੱਲੇ ਚ ਆਈ ਹੈ।
ਅੱਸੀ ਨੱਬੇ ਕਿੱਲਿਆਂ 'ਚ ਹੈਗੀ ਹੈ। ਹੈਂ, ਕਿੰਨੇ ਕਿੰਨੇ ਫੁੱਟ ਹੋਏਗੀ?
ਪੰਜ ਪੰਜ ਫੁੱਟ ਹੈ।
ਪੰਜ ਪੰਜ ਫੁੱਟ ਉੱਥੇ ਚੜੀ ਹੋਈ ਹੈ।
ਹਾਂਜੀ।
ਹੈਂ, ਠੀਕ ਹੈ ਵੀਰੇ, ਮਿਹਰਬਾਨੀ। ਤਾਂ ਆਹ ਦੋਸਤੋ ਤੁਹਾਨੂੰ ਦੱਸ ਦਈਏ ਕਿ ਰੇਤ ਜਿਹੜੀ ਪ- ਪੰਜਾਬ ਸਰਕਾਰ ਨੇ ਇੱਕ ਪਾਲਿਸੀ ਬਣਾਈ ਹੈ, ਜਿੰਦਾ ਖੇਤ ਉਹਦੀ ਰੇਤ ਤੇ ਉਹਦੇ ਚੋਂ ਲਿਆਂਦੇ ਪਏ ਨੇ ਆਪਣੇ ਬਾਰਡਰ ਦੇ ਇਲਾਕੇ ਚੋਂ, ਤੇ ਪੱਚੀ ਸੌ ਤੋਂ ਤਿੰਨ ਹਜ਼ਾਰ 'ਚ ਟਰਾਲੀ ਰੇਟ ਦੇ ਹਿਸਾਬ ਨਾਲ ਹੈ, ਵੇਟ ਦੇ ਹਿਸਾਬ ਨਾਲ ਲਗਭਗ ਟਰਾਲੀ ਹੈ ਉਹ ਤਿੰਨ ਕੁ ਹਜ਼ਾਰ ਦੀ ਪੈਂਦੀ ਹੈ ਸ਼ਹਿਰ 'ਚ। ਰੇਤਾ ਵਧੀਆ ਹੈਗਾ, ਮੋਟਾ ਵੀ ਹੈਗਾ, ਤੇ ਕਈ ਪਿੰਡਾਂ 'ਚ ਤਾਂ ਹ- ਖੈਰ ਮਿਕਸ ਹੈਗਾ, ਪਰ ਇਹ ਵਧੀਆ ਰੇਤਾ ਲੱਗਿਆ ਮੈਨੂੰ।